ਜਿਹੜਾ ਕੱਲ੍ਹ ਫੈਸਲਾ ਆਇਆ ਸੁਪਰੀਮ ਕੋਰਟ ਦਾ ਤੇ ਸਾਡੇ ਇੱਥੇ ਪੰਜਾਬ 'ਚ ਹਾਈ ਕੋਰਟ ਦਾ, ਦੋਨੇ ਫੈਸਲੇ ਕਾਨੂੰਨ ਅਨੁਸਾਰ ਅਦਾਲਤਾਂ ਨੇ ਦਿੱਤੇ ਆ, ਪਰ ਉਹਦੇ ਵਿੱਚ ਫਰਕ ਬਹੁਤ ਵੱਡਾ ਹੈ। ਮੈਂ ਬ- ਰਾਤ ਬਹੁਤ ਸਾਰੇ ਲੋਕਾਂ ਨਾਲ ਗੱਲਬਾਤ ਕੀਤੀ ਜਿਹੜੇ ਭੈਣ ਭਰਾ ਨੌਲੇਜ ਰੱਖਦੇ ਆ ਵੀ ਕਾਨੂੰਨ ਕਿਵੇਂ ਕੰਮ ਕਰਦਾ ਆ, ਕਿਉਂਕਿ ਜਦੋਂ ਨਹੀਂ ਪਤਾ ਹੁੰਦਾ ਕਹਿੰਦੇ ਬੋਲਣਾ ਨਹੀਂ ਚਾਹੀਦਾ, ਕਿਉਂਕਿ ਅੱਜ ਕੱਲ੍ਹ ਤਾਂ ਹੱਥ ਹੀ ਜੋੜੇ ਚੰਗੇ ਆ, ਕਿਉਂਕਿ ਟਾਈਮ ਇਲੈਕਸ਼ਨ ਦਾ ਆ। ਤੇ ਪਰ ਕੇਜਰੀਵਾਲ ਤੇ ਅਮ੍ਰਿਤਪਾਲ ਦੀ ਗੱਲ ਕਰਨੀ ਆ। ਜਦੋਂ ਇੱਥੇ ਸੱਤ ਇਕਵੰਜਾ ਬਣਦੀ ਹੋਊਗੀ, ਤਿੰਨ ਸੌ ਸੱਤ ਲੱਗਦੀ ਹੋਊਗੀ, ਤੇ ਉਦੋਂ ਐਨ ਐਸ ਏ ਲਾ ਕੇ ਸਾਡੇ ਪੁੱਤ ਡਿਬਰੂਗੜ੍ਹ ਭੇਜਤੇ ਭਰਾਵੋ। ਹੈਂ, ਕੀ ਕੁਝ ਹਰਿਆਣੇ ਵਿੱਚ ਹੋਇਆ ਆ, ਕੀ ਕੁਝ ਮਣੀਪੁਰ 'ਚ ਹੋਇਆ ਆ, ਆਪਾਂ ਪਹਿਲਾਂ ਵੀ ਬਹੁਤ ਵਾਰੀ ਗੱਲ ਕਰ ਚੁੱਕੇ ਆ, ਪਰ ਕਿਸੇ ਉੱਤੇ ਵੀ ਐਨ ਐਸ ਏ ਨਹੀਂ ਲੱਗੀ, ਪਰ ਸਾਡੇ ਉੱਤੇ ਐਨ ਐਸ ਏ ਲੱਗੀ। ਜਦੋਂ ਉਹ ਕਹਿੰਦੇ ਕਿਉਂ ਲਾਈ ਵੀ ਅਸੀਂ ਇਸ ਦੇਸ਼ ਦੇ ਜਿਹੜਾ ਕਾਨੂੰਨ ਆ, ਸੰਵਿਧਾਨ, ਅਸੀਂ ਸਿਰਫ ਪਾਸਪੋਰਟ ਨੂੰ ਇੱਕ ਡਾਕੂਮੈਂਟ ਮੰਨਦੇ ਹਾਂ। ਚਲੋ ਅਮ੍ਰਿਤਪਾਲ ਨੇ ਉਦੋਂ ਦੁਬਈ ਤੋਂ ਆਏ, ਉਹਨੇ ਗੁਰੂ ਦਾ ਅੰਮ੍ਰਿਤ ਛਕਿਆ। ਦੇਸ਼ ਪੰਜਾਬ ਦੀ ਆਜ਼ਾਦੀ ਹਰ ਬੰਦਾ ਚਾਹੁੰਦਾ ਆ, ਕਿਉਂਕਿ ਸਾਡਾ ਸਟੇਟ ਥੋੜ੍ਹੀ ਆ, ਸਾਡਾ ਦੇਸ਼ ਆ, ਅਸੀਂ ਰਾਜ ਕਰਦੇ ਲੋਕ ਆ, ਤਖਤਾਂ ਤਾਜਾਂ ਦੇ ਮਾਲਕ ਆ। ਅਸੀਂ ਰਾਜ ਕਰਕੇ ਲੋਕਾਂ ਨੂੰ ਦੱਸਿਆ ਆ ਕਿ ਸਾਡਾ ਰਾਜ ਇੱਦਾਂ ਦਾ ਸੀਗਾ, ਤੇ ਉਹਨਾਂ ਨੇ ਆਪਣੀ ਗੱਲ ਕੀਤੀ ਤੇ ਇਹਨਾਂ ਨੂੰ ਉਹ ਗੱਲ ਬਹੁਤ ਰੜਕੀ ਕਿ ਜੀ ਇੱਕ ਸੰਵਿਧਾਨ ਨਹੀਂ ਮੰਨਦੇ ਜੀ, ਇਹ ਤਾਂ ਪਾਸਪੋਰਟ ਡਾਕੂਮੈਂਟ ਮੰਨਦੇ ਆ ਜੀ। ਤੇ ਇਹਨਾਂ ਨੇ ਚੱਕ ਕੇ ਸਾਸ ਦੇ ਨਾਲ ਭਾਈ ਅਮ੍ਰਿਤਪਾਲ ਦੇ ਸਹਿਤ ਕੁਝ ਜਿਹੜੇ ਉਹਦੇ ਸਪੋਰਟਰ ਸੀ ਕਹਿ ਲਓ, ਮੰਨ ਲਓ ਉਹਦੇ ਚਾਹੁਣ ਵਾਲੇ, ਉਹਨੂੰ ਪਿਆਰ ਕਰਨ ਵਾਲੇ, ਉਹਦੇ ਰਹਿਣ ਵਾਲੇ ਸੀਗੇ, ਉਹਨਾਂ ਤੇ ਲਾ ਕੇ ਐਨ ਐਸ ਏ ਤੇ ਚੱਕ ਕੇ ਭੇਜਤਾ ਡਿਬਰੂਗੜ੍ਹ ਦੇ ਵਿੱਚ। ਹੁਣ ਕੱਲ੍ਹ ਕੇਜਰੀਵਾਲ ਨੂੰ ਜਦੋਂ ਜ਼ਮਾਨਤ ਦਿੱਤੀ ਆ ਸੁਪਰੀਮ ਕੋਰਟ ਨੇ, ਉਹਨੂੰ ਕਿਹਾ ਵੀ ਤੂੰ ਭਾਈ ਜਾ ਕੇ ਪ੍ਰਚਾਰ ਕਰ ਲਾ, ਹੈਂ ਤੇਰੀ ਪਾਰਟੀ ਆ। ਤੇ ਇੱਧਰਲੇ ਬੰਨੇ ਜਦੋਂ ਇੱਧਰਲੇ ਬੰਨੇ ਉਹਨਾਂ ਨੇ ਆਪਣੇ ਫਾਈਲ ਜਮ੍ਹਾਂ ਕਰਾਉਣੀ ਆ, ਖਾਤਾ ਖੋਲ੍ਹਣਾ ਆ, ਸਾਰਾ ਕੁਝ ਹੋਣਾ ਸੀਗਾ, ਤੇ ਭਾਈ ਅਮ੍ਰਿਤਪਾਲ ਨੇ ਵੀ ਹਾਈ ਕੋਰਟ 'ਚ ਪਹੁੰਚ ਕੀਤੀ ਕਿ ਮੈਨੂੰ ਇੱਕ ਹਫ਼ਤੇ ਦੀ ਪੈਰੋਲ ਦਿੱਤੀ ਜਾਵੇ ਕਿ ਮੈਂ ਆਪਣੇ ਸਾਰੀ ਫਾਈਲ ਜਮ੍ਹਾਂ ਕਰਾ ਸਕਾਂ ਤੇ ਮੈਂ ਆਪਣੇ ਖਾਤੇ ਖੂਤੇ ਜੋ ਵੀ ਮੇਰਾ ਖਰਚਾ ਹੋਣਾ ਆ, ਕਿਉਂਕਿ ਜੋ ਉਮੀਦਵਾਰ ਦਾ ਖਰਚਾ ਹੁੰਦਾ ਸਾਰਾ ਖਾਤਾ ਭਾਈ ਉਹ ਮੰਗਦਾ ਚੋਣ ਕਮਿਸ਼ਨ। ਪਰ ਸਾਡੀ ਸਰਕਾਰ ਹਾਈ ਕੋਰਟ 'ਚ ਗਈ ਤੇ ਕਹਿੰਦੀ ਜਾ ਕੇ ਅਸੀਂ ਅਮ੍ਰਿਤਪਾਲ ਨੂੰ ਕਿਹਾ ਆ ਵੀ ਤੂੰ ਆਪਦੇ ਕਾਗਜ਼ ਦਾਖਲ ਕਰ ਲਾ, ਵੀ ਜਿਵੇਂ ਦੂਜਿਆਂ ਮੌਕੇ ਹੁੰਦਾ ਆ ਵੀ ਉਵੇਂ ਭਾਈ ਹੋਊਗਾ ਪ੍ਰੋਸੈਸ। ਸਿਮਰਨਜੀਤ ਸਿੰਘ ਮਾਨ ਦੇ ਵੀ ਕਹਿੰਦੇ ਜੇਲ੍ਹ 'ਚੋਂ ਹੀ ਕਾਗਜ਼ ਦਾਖਲ ਹੋਏ ਸੀਗੇ। ਠੀਕ ਆ ਭਾਈ, ਚਲੋ ਮੰਨ ਲੈਂਦੇ ਗੱਲ ਨੂੰ, ਪਰ ਸਵਾਲ ਤਾਂ ਇਹ ਆ ਕਿ ਉਸੇ ਦਿਨ ਸੇਮ ਟਾਈਮ ਦੇ ਉੱਤੇ ਕੇਜਰੀਵਾਲ ਨੂੰ ਐਡੀ ਵੱਡੀ ਰਿਲੀਫ ਦਿੱਤੀ ਜਾਂਦੀ ਕਿ ਵੀਹ ਬਾਈ ਦਿਨ ਤੂੰ ਜਾ ਕੇ ਪ੍ਰਚਾਰ ਕਰ, ਤੂੰ ਜੇ ਤੈਨੂੰ ਕੋਈ ਜ਼ਰੂਰੀ ਫਾਈਲ ਹੋਈ ਤੂੰ ਉਹ 'ਤੇ ਵੀ ਸਾਈਨ ਕਰ ਲਈ। ਤੇ ਪਰ ਦੇਖੋ ਇੱਧਰਲੇ ਬੰਨੇ ਸਾਡੇ ਵਾਸਤੇ ਭਾਈ ਜਦੋਂ ਪਹਿਲੀ ਗੱਲ ਤਾਂ ਇਹ ਆ ਕਿ ਜਦੋਂ ਹੁਣ ਇਲੈਕਸ਼ਨ ਲੜ ਰਹੇ ਆ, ਉਸੇ ਸੰਵਿਧਾਨ ਦੇ ਇਲੈਕਸ਼ਨ ਲੜ ਰਹੇ ਆ, ਸਾਰਾ ਕੁਝ ਤੁਹਾਡੇ ਯਾਰ ਜੋ ਤੁਸੀਂ ਕਰਨਾ ਉਹੀ ਤੁਹਾਡੇ ਬਰਾਬਰ ਬਹਿਣਾ ਆ, ਕੇ ਤੁਹਾਡੇ ਬਰਾਬਰ ਬਹਿ ਕੇ ਤੁਹਾਨੂੰ ਦੱਸਣਾ ਆ ਕਿ ਸਾਡੇ ਨਾਲ ਇੱਥੇ ਇੱਥੇ ਵਧੀਕੀਆਂ ਹੋਈਆਂ ਆ, ਸਾਡੇ ਨਾਲ ਇਹ ਧੱਕੇ ਹੋਏ ਆ। ਜਦੋਂ ਗੱਲ ਤਾਂ ਅਸੀਂ ਇਹ ਕਰਨੀ ਆ। ਹੁਣ ਕੱਲ੍ਹ ਜਦੋਂ ਵੇਖਿਆ ਸੁਪਰੀਮ ਹਾਈ ਕੋਰਟ ਆਪਣੇ ਹਾਈ ਕੋਰਟ ਨੇ ਕਿਹਾ ਸੀਗਾ ਵੀ ਸੀਬੀਆਈ ਨੂੰ ਜਿਹੜੇ ਸਤਾਹਠ ਸੌ ਤੇਤੀ ਕੇਸ ਆ ਜਿਹੜੇ ਸਾਡੇ ਕਤਲਾਂ ਦੇ, ਝੂਠੇ ਪੁਲਿਸ ਮੁਕਾਬਲਿਆਂ ਦੇ, ਵੀ ਇਹਦੀ ਜਾਂਚ ਕਰੋ। ਤੇ ਕੱਲ੍ਹ ਸੀਬੀਆਈ ਕਹਿੰਦੀ ਆ ਕਿ ਸਾਡੇ ਕੋਲ ਹੁਣ ਨਾ ਸਬੂਤ ਲੱਭਣੇ ਆ ਨਾ, ਕਿਉਂਕਿ ਜੋ ਉਦੋਂ ਜਾਂਚ ਕੀਤੀ ਹੁੰਦੀ ਤੇ ਸਿੱਖਾਂ ਦੇ ਝੂਠੇ ਪੁਲਿਸ ਮੁਕਾਬਲੇ ਬਣੇ, ਕੋਈ ਸਾਡਾ ਉੱਥੇ ਹੁੰਦਾ ਤੇ ਉਹ ਕਹਿੰਦਾ ਕਿ ਸਾਡੇ ਮਾਰਤੇ ਆ ਚੱਕ ਚੱਕ ਕੇ, ਸਾਨੂੰ ਇਨਸਾਫ ਤਾਂ ਦੇ ਦਿਓ, ਉਹ ਸਾਡੇ ਬਾਰੇ ਸੋਚ ਲਓ ਕੁਝ ਨਾ ਕੁਝ, ਤਾਂ ਗੱਲ ਸਮਝ ਆਉਂਦੀ। ਹੁਣ ਗੱਲ ਤਾਂ ਇਹ ਆ ਕਿ ਅਸੀਂ ਤੁਹਾਡੇ ਬਰਾਬਰ ਬਹਿਣਾ ਆ ਕੇ ਉੱਥੇ ਤੁਹਾਡੀਆਂ ਅੱਖਾਂ 'ਚ ਅੱਖਾਂ ਪਾ ਕੇ ਪੁੱਛਣਾ ਆ। ਸਾਡਾ ਸਿਮਰਨਜੀਤ ਸਿੰਘ ਮਾਨ ਜਿੱਤ ਕੇ ਜਾਵੇ ਉੱਥੇ, ਉੱਥੇ ਅੰਮ੍ਰਿਤਪਾਲ ਸਿੰਘ ਛੰਦੜਾ ਜਿੱਤ ਕੇ ਜਾਵੇ, ਉੱਥੇ ਭਾਈ ਸਰਬਜੀਤ ਸਿੰਘ ਜਿੱਤ ਕੇ ਜਾਵੇ, ਜਿਹਨੇ ਸਿੱਖਾਂ ਦੀ ਢੱਠੀ ਪੱਗ ਜਿਹਦੇ ਪਿਓ ਨੇ ਸਿਰ ਤੇ ਰੱਖੀ ਠੋਕ ਕੇ ਇੰਦਰਾ। ਜਦੋਂ ਸਾਡੇ ਇਹ ਜਿਹੇ ਯੋਧੇ ਪਹੁੰਚਣਗੇ ਉੱਥੇ ਤੇ ਸਵਾਲ ਤਾਂ ਪੁੱਛਣਗੇ ਨਾ, ਇਹਨਾਂ ਵਾਂਗੂ ਥੋੜ੍ਹੀ ਆ। ਹੁਣ ਵੀ ਤਾਂ ਕਾਂਗਰਸ ਦੇ ਅੱਠ ਐਮਪੀ ਆ ਉੱਥੇ ਵੀਰੋ, ਦੱਸੋ ਕਿਹੜਾ ਸਵਾਲ ਪੁੱਛਦੇ ਆਪਣੇ ਵਾਸਤੇ, ਕਿਹੜੀ ਗੱਲ ਕਰਦੇ ਪੰਜਾਬ ਵਾਸਤੇ ਹੈ? ਇਧਰਲੇ ਬੰਨੇ ਦਬੜੂ ਕੁਸਰੂ ਚੱਲ ਰਿਹਾ, ਪਰ ਹੁਣ ਕੀ ਤੇ ਨਹੀਂ ਭਾਈ, ਉਹ ਤਾਂ ਉੱਥੋਂ ਹੀ ਆਪਣੇ ਕਾਗਜ਼ ਜਮ੍ਹਾਂ ਕਰਾਊਗਾ। ਚਲੋ ਪ੍ਰਮਾਤਮਾ ਸੁੱਖ ਰੱਖੇ ਸੱਚੇ ਪਾਤਸ਼ਾਹ, ਕਾਗਜ਼ ਜਮ੍ਹਾਂ ਸਹੀ ਸਹੀ ਠੀਕ ਹੋ ਜਾਣ, ਦਰਜ ਹੋ ਜਾਣ, ਤੇ ਬੜੀ ਚੰਗੀ ਗੱਲ ਹੈ ਕਿ ਜਿਹੜੀ ਲੜਾਈ ਆ ਅਸਲ ਵਿੱਚ ਮੁੱਢ ਤਾਂ ਵੱਜੇ ਨਾ। ਪਰ ਫਰਕ ਵੇਖੋ ਕਿ ਕੇਜਰੀਵਾਲ ਨੂੰ ਪ੍ਰਚਾਰ ਕਰਨ ਲਈ ਵੀ ਛੂਟ ਆ, ਪੂਰੇ ਭਾਰਤ ਦੇ ਜਿੱਥੇ ਮੈਂ ਉੱਥੇ ਵੀ ਜਾਂਦੀ ਛੂਟ ਆ ਹੈਂ। ਤੇ ਇਧਰਲੇ ਬੰਨੇ ਦੇਖ ਲਓ ਭਰਾਵੋ ਕਿ ਮੰਨ ਲਓ ਹੁਣ ਤਾਂ ਐਨ ਐਸ ਏ ਵੈਸੇ ਹੀ ਖਤਮ ਹੋ ਜਾਣੀ ਚਾਹੀਦੀ ਆ। ਜਦੋਂ ਅਸੀਂ ਸੰਵਿਧਾਨ ਮੰਨਣ ਦੀ ਗੱਲ ਕਰਦੇ ਆ, ਜਦੋਂ ਅਸੀਂ ਕਹਿੰਦੇ ਤੁਹਾਡੇ ਨਾਲ ਸਾਹਮਣੇ ਬਹਿ ਕੇ ਟੱਕਰਾਂਗੇ, ਤੇ ਫੇਰ ਭਾਈ ਜਿਹੜੇ ਬਾਕੀ ਦੇ ਨਾਲ ਦੇ ਸਿੰਘ ਵੀ ਆ ਉਹ ਵੀ ਰਿਹਾ ਕਰਨੇ ਚਾਹੀਦੇ ਆ। ਜਦੋਂ ਅੰਮ੍ਰਿਤਪਾਲ ਮੇਨ ਜਿਹੜਾ ਬੰਦਾ ਉਹ ਸੰਵਿਧਾਨ ਦੇ ਅਨੁਸਾਰ ਲੜਾਈ ਲੜਨ ਵਾਸਤੇ ਤਿਆਰ ਹੋ ਗਿਆ ਆ, ਤੇ ਫਿਰ ਬਾਕੀਆਂ ਨੂੰ ਭਾਈ ਕਿਉਂ ਫੜਿਆ ਆ? ਕਿਉਂਕਿ ਇਹਦਾ ਹੁਣ ਤੁੱਕ ਤਾਂ ਬਣਿਆ ਕਿ ਉਹਦਾ ਫੜਿਆ ਸੀ ਤਾਂ ਅਸੀਂ ਕਿਹਾ ਕਿ ਅਸੀਂ ਨਹੀਂ ਮੰਨਦੇ। ਤੇ ਹੁਣ ਕਿਉਂਕਿ ਸਿੱਖਾਂ ਦੇ ਹੁਣ ਤੱਕ ਦਾ ਇਤਿਹਾਸ ਆ, ਆਪਾਂ ਜੰਗਾਂ ਯੁੱਧਾਂ 'ਚ ਲੋਕੀ ਆਪਣੇ ਤੋਂ ਹੀ ਵੱਧ ਸਿਆਣੇ ਭੈਣ ਭਰਾ ਆ, ਸਭ ਕੁਝ ਹੁੰਦਾ ਹੈ। ਕੁਝ ਬੰਦੇ ਇਹ ਗੱਲ ਤੇ ਸਟੈਂਡ ਕਰਦੇ ਆ ਕਿ ਤੁਸੀਂ ਪਹਿਲਾਂ ਨਹੀਂ ਕਹਿਣਾ ਸੀਗਾ ਜੀ, ਹੁਣ ਇਹ ਇਹ ਤਾਂ ਹੁਣ ਗੱਲਾਂ ਬੀਤ ਗਈਆਂ, ਹੁਣ ਇਹ ਗੱਲਾਂ ਨੂੰ ਕੋਈ ਕੁੱਟਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਲਕੀਰ ਕੁੱਟੀ ਜਾਓ ਉਹਦਾ ਕੀ ਫਾਇਦਾ ਆ ਹੈ। ਕੋਈ ਮੈਂ ਲੀਡਰ ਬੋਲਦਾ ਦੇਖਿਆ, ਉਹ ਕਹਿੰਦਾ ਇਹ ਜੀ ਜੇਲ੍ਹ ਮੈਂ ਸਾਰੀ ਜ਼ਿੰਦਗੀ ਕੱਟਣ ਨੂੰ ਤਿਆਰ ਬੈਠਾ ਆ, ਉੱਥੇ ਜਿੰਮਾਂ ਆ, ਉੱਥੇ ਪਤਾ ਨਹੀਂ ਕੀ ਕੀ ਕਹਿੰਦੇ ਉਹ ਆਪਣੇ ਰਸੋਈਏ ਆ, ਉੱਥੇ ਪਤਾ ਨਹੀਂ ਉੱਥੇ ਕਿਹੜੀਆਂ ਕਿਹੜੀਆਂ ਸਹੂਲਤਾਂ ਕਹਿੰਦਾ। ਜਿਹਦਾ ਭਰਾਵਾ ਕੁਝ ਦੇਖਿਆ ਆ ਤੇ ਲੋਕਾਂ ਨੂੰ ਦੱਸੋ, ਤੇ ਨਹੀਂ ਜਵਾਨੀ ਪਹਿਰੇ ਵਿੱਚ ਬੰਦ ਕੀਤੇ ਪੰਜਾਬ ਦੇ ਪੁੱਤ ਯਾਰ, ਤੇ ਕਿਹੜੇ ਪਾਸੇ ਨੂੰ ਤੋਰਨ ਲੱਗੇ ਤੁਸੀਂ ਕੰਮ ਨੂੰ? ਤੁਸੀਂ ਇਲੈਕਸ਼ਨ ਲੜਨਾ ਲੜੋ, ਕੋਈ ਰੋਕਦਾ ਨਹੀਂ ਹੈਗਾ ਯਾਰ, ਤੁਸੀਂ ਬਰਾਬਰ ਲੜਨਾ ਅੰਮ੍ਰਿਤਪਾਲ ਦੇ ਇਲੈਕਸ਼ਨ ਲੜੋ, ਪਾਰਟੀਆਂ ਲੜਦੀਆਂ ਹੁੰਦੀਆਂ ਆ, ਪਰ ਇਹ ਜੇ ਕੂੜ ਪ੍ਰਚਾਰ ਤਾਂ ਨਾ ਕਰੋ ਫੇਰ, ਕਿਉਂਕਿ ਆਪਣੀ ਕੌਮ ਦੇ ਵਿੱਚ ਇਹੀ ਆ ਕਿ ਆਪਾਂ ਬੜੀ ਛੇਤੀ ਕਹਿੰਦੇ ਇਹਦਾ ਪੰਥਕ ਆ, ਇਹ ਗੱਦਾਰ ਆ। ਭਾਵੇਂ ਉਹ ਕੋਈ ਬੰਦਾ ਵੀ ਆ, ਸਾਨੂੰ ਸਾਡੇ ਸਿੱਖ ਭਰਾਵਾਂ ਵਾਸਤੇ ਇਹ ਲਫ਼ਜ਼ ਨਹੀਂ ਵਰਤਣੇ ਚਾਹੀਦੇ ਗੇ। ਤੇ ਬਾਕੀ ਹੁਣ ਪੰਥਕ ਦੀ ਕੀ ਤੈਅ ਕਰੀਏ ਪੈਰਾਮੀਟਰ? ਹੁਣ ਉਧਰਲੇ ਬੰਨੇ ਭਾਈ ਸਰਬਜੀਤ ਸਿੰਘ ਖੜੇ ਆ ਫਰੀਦਕੋਟ ਦੇ ਵਿੱਚ, ਫਿਰ ਉਹ ਪੰਥਕ ਪਰਿਵਾਰ ਨਹੀਂ ਗਾ ਯਾਰ, ਉਹਨਾਂ ਦੀ ਕੁਰਬਾਨੀ ਘੱਟ ਆ ਹੈ। ਇੱਧਰ ਭਾਈ ਸੰਦੀਪ ਸਿੰਘ ਸੰਨੀ ਇਹ ਖੜੇ ਆ, ਤੇ ਯਾਰ ਆਪਣੇ ਸਾਹਮਣੇ ਦੇਖੋ ਗੰਦ ਬਕਦਾ ਬੰਦਾ ਕੀ ਕੁਝ ਬੋਲਦਾ ਸੀ ਆਪਾਂ ਨੂੰ, ਤੇ ਬੰਦੇ ਠੰਡੇ ਚਿੱਤ ਕੀਤਾ ਉਹਨੂੰ, ਤੇ ਫਿਰ ਉਹ ਪਰਿਵਾਰ ਦੀ ਕੁਰਬਾਨੀ ਘੱਟ ਆ ਕਿਤੇ ਯਾਰ, ਉਹ ਵੀ ਤਾਂ ਪੰਥਕ ਆ। ਫਿਰ ਇਧਰਲੇ ਬੰਨੇ ਅਮ੍ਰਿਤਪਾਲ ਸਿੰਘ ਛੰਦੜਾ ਆ, ਹੈ ਇਹਨਾਂ ਦੀ ਕੁਰਬਾਨੀ ਘੱਟ, ਪਰ ਕਿਉਂ? ਕਿਉਂਕਿ ਮੈਂ ਕਹਿੰਦਾ ਕਿ ਆਪਣੇ ਕੋਲੇ ਜੋ ਪਰੋਸ ਕੇ ਜੋ ਡਿਜ਼ਾਈਨ ਕੀਤਾ ਆ ਜਾਂਦਾ, ਆਪਾਂ ਉਹ ਤੇ ਪਹਿਰਾ ਦੇਣ ਲੱਗ ਜਾਂਦੇ ਆ। ਮੈਂ ਕਹਿੰਦਾ ਕਿਸੇ ਨੂੰ ਗੱਦਾਰ ਕਹਿਣ ਤੋਂ ਪਹਿਲਾਂ ਆਪਾਂ ਦੇਖੀਏ ਕਿ ਆਪਣੀ ਕੀ ਕੁਰਬਾਨੀ ਆ ਯਾਰ ਬਾਈ। ਹੈ ਫੇਸਬੁੱਕ ਤੇ ਠੀਕ ਆ ਬੋਲਣਾ ਲਿਖਣਾ ਸੌਖਾ ਹੈ, ਕਿਉਂਕਿ ਇੱਥੇ ਕਿਹੜਾ ਕਿਸੇ ਨੇ ਤੁਹਾਡੀ ਡਾਂਗ ਮਾਰਨੀ ਆ ਕੇ। ਹੁਣ ਭਾਈ ਰਣਜੀਤ ਸਿੰਘ ਕੁੱਕੀ ਗਿੱਲ ਵਰਗੇ ਬੰਦੇ ਯਾਰ ਕਿੰਨੀਆਂ ਲੰਮੀਆਂ ਜੇਲ੍ਹਾਂ ਆ, ਬਾਬਾ ਬਖਸ਼ੀਸ਼ ਸਿੰਘ ਵਰਗੇ ਬੰਦੇ ਕਿੰਨੀਆਂ ਲੰਮੀਆਂ ਕੁਰਬਾਨੀਆਂ ਆ, ਦਲਜੀਤ ਸਿੰਘ ਬਿੱਟੂ ਵਰਗੇ ਜਿਉਂਦੇ ਹੀ ਤਾਂ ਰੱਖੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿ ਕਿਤਾਬ ਲੈ ਕੇ ਦੱਸ ਸਕਣ ਕਿ ਜਿਹੜੇ ਲੜਦੇ ਮੂਹਰੇ ਯੋਧੇ ਸੀਗੇ ਉਹ ਉਹਨਾਂ ਦਾ ਕਿਰਦਾਰ ਕੀ ਸੀਗਾ, ਜਿਨ੍ਹਾਂ ਘਰੇ ਸੌਂਦੇ ਸੀ, ਜਿਨ੍ਹਾਂ ਘਰੇ ਰਹਿੰਦੇ ਸੀਗੇ, ਜਿਹਨੂੰ ਬੈਕਾਂ ਕਹਿੰਦੇ ਸੀਗੇ, ਉਹਨਾਂ ਦਾ ਕਿਰਦਾਰ ਬਾਈ ਕੀ ਸੀਗਾ। ਸਿੱਖ ਸੰਘਰਸ਼ ਵਿੱਚ ਤਾਂ ਕਿੰਨੇ ਕੁਝ ਸੀਗੇ ਜਿਹੜੇ ਸਦਾ ਸਾਹਮਣੇ ਨਹੀਂ ਕਦੇ ਆਏ ਯਾਰ ਬਾਈ, ਪਰ ਆਪਣੇ ਮਿੰਟ ਦੋ ਲੱਗਦੇ ਆ, ਇਹਦਾ ਗੱਦਾਰ ਆ ਜੀ, ਇਹ ਬਾਹਾਂ ਖੜੀਆਂ ਕਰਕੇ ਆ ਗਿਆ। ਭਰਾਵੋ ਬਾਹਾਂ ਖੜੀਆਂ ਕਰਨੀਆਂ ਕਿਉਂ ਪਈਆਂ? ਮੈਂ ਤਾਂ ਅੱਗੇ ਵੀ ਗੱਲ ਕੀਤੀ ਇੱਕ ਦਿਨ, ਬਾਹਾਂ ਖੜੀਆਂ ਕਰਨੀਆਂ ਕਿਉਂ ਪਈਆਂ? ਅਕਾਲ ਤਖਤ ਤੇ ਫੌਜਾਂ ਚੜੀਆਂ, ਸਾਡਾ ਸੰਤ ਇਹਨੇ ਅੱਤਵਾਦੀ ਕਹਿ ਕੇ ਮਾਰਿਆ ਯਾਰੋ। ਅਸੀਂ ਤਿੰਨ ਵਾਰੀ ਸਰਕਾਰ ਬਣਾਤੀ, ਅੱਠ ਐਮਪੀ ਦਾ ਹਜੇ ਉਹਦੇ ਮੌਜੂਦਾ ਬਾਈ, ਉਹਨਾਂ ਦੇ ਹਜੇ ਵੀ ਅੱਠ ਐਮਪੀ ਆ ਉਹਨਾਂ ਦੇ। ਦੱਸੋ ਪੰਜਾਬ ਉੱਤੇ ਕੀ ਕਰਤਾ? ਸਾਡਾ ਸ਼ੁਭ ਕਰਨ ਮਰ ਗਿਆ, ਅੱਠ ਸੌ ਕਿਸਾਨ ਵੱਧ ਪਹਿਲਾਂ ਮਰ ਗਿਆ, ਦੱਸੋ ਕੀ ਕਰਤਾ ਬਾਈ? ਚਿੱਟੇ ਦੀ ਕੋਈ ਗੱਲ ਕਰਦਾ ਹੁਣ ਹੈ? ਕਿਸੇ ਸੁਣੀ ਹੈ ਕਿਸੇ ਦੇ ਮੂੰਹੋਂ ਵੀ ਚਿੱਟਾ ਪੰਜਾਬ 'ਚ ਬੰਦ ਹੋ ਗਿਆ? ਦੱਸੋ ਤੁਸੀਂ। ਹੈ ਸਾਡੀ ਬੇਅਦਬੀ ਦਾ ਇਨਸਾਫ ਮਿਲ ਗਿਆ, ਉਲਟੀ ਬੇਅਦਬੀ ਫੇਰ ਹੋਈ ਆ। ਪੰਜਾਬ ਦੇ ਪਾਣੀ ਦੱਸੋ ਭਰਾਵੋ ਕੋਈ ਗੱਲ ਕਰਦਾ ਉਹਨਾਂ ਉੱਤੇ? ਹੈ ਭਾਖੜਾ ਬਿਆਸ ਸਾਡੀ ਕੁਰਸੀ ਕੱਢ ਕੇ ਪਰੇ ਮਾਰੀ, ਕੋਈ ਗੱਲ ਕਰਦਾ ਉਹਦੇ ਉੱਤੇ? ਚੰਡ ਕਿਵੇਂ ਕਰਨੀ ਕਰਨੀ ਇਹਨਾਂ ਨੇ ਬਾਈ ਗੱਲ ਸੀਗੀ ਜਿਹੜੇ ਆਪਾਂ ਚੁਣੇ ਆ। ਹੈ ਚੰਡੀਗੜ੍ਹ ਆਪਣਾ ਐ ਕੱਖਾਂ ਵਾਲੇ ਭਾਅ ਹੌਲੀ ਹੌਲੀ ਤੋੜਦੇ ਤੋੜਦੇ ਤੋੜ ਕੇ ਲੈ ਗਏ ਭਰਾਵੋ। ਸਾਡੇ ਆਤੇ ਨਾ ਕੋਈ ਪ੍ਰਚਾਰਕ ਬੋਲਿਆ, ਨਾ ਕੋਈ ਲੇਖਕ ਬੋਲਿਆ, ਨਾ ਕੋਈ ਕਿਵਤਕਾਰ ਬੋਲਿਆ, ਨਾ ਕੋਈ ਕਵੀਸ਼ਰ ਢਾਡੀ ਬੋਲਿਆ ਯਾਰੋ। ਹੈ ਤੇ ਹੁਣ ਇਹਨਾਂ ਲੋਕਾਂ ਨੂੰ ਕੀ ਕੀ ਦੱਸੋ ਤੁਸੀਂ? ਇਹਨਾਂ ਲੋਕਾਂ ਨੂੰ ਇਹਨੂੰ ਪੁੱਛਣਾ ਤਾਂ ਹੈ ਨਾ। ਹੁਣ ਸਵਾਲ ਪੁੱਛਦੇ ਆ ਤੇ ਬੀਬੀ ਪਰਨੀਤ ਕੌਰ ਦੇ ਉੱਥੇ ਸਵਾਲ ਪੁੱਛਣ ਗਿਆ ਕਿਸਾਨ ਤੇ ਗੁੰਡੇ ਨੇ ਧੱਕੇ ਮਾਰ ਮਾਰ ਕੇ ਮਾਰਤਾ ਭਰਾਵੋ। ਕਿੱਥੇ ਜਾ ਕੇ ਹੁਣ ਆਹੀ ਟਾਈਮ ਆ, ਹੁਣ ਜਾ ਕੇ ਚੋਣ ਕਮਿਸ਼ਨ ਕੋਲੇ ਪਿੱਟਦੇ ਆ ਕਿ ਜੀ ਸਾਨੂੰ ਕਿਸਾਨ ਪ੍ਰਚਾਰ ਨਹੀਂ ਕਰਨ ਦਿੰਦੇ। ਤੁਹਾਨੂੰ ਪ੍ਰਚਾਰ ਕਰਨ ਤੋਂ ਕੌਣ ਰੋਕਦਾ ਵੀਰੋ? ਪ੍ਰਚਾਰ ਕਰਨ ਤੋਂ ਨਹੀਂ ਰੋਕਦੇ ਗਏ, ਤੁਹਾਨੂੰ ਸਵਾਲ ਪੁੱਛਦੇ ਆ ਕਿ ਸਾਡਾ ਕਸੂਰ ਕੀ ਆ। ਭੁੱਖੇ ਰਹਿ ਕੇ ਧੁੱਪਾਂ ਆ, ਧੁੱਪ ਬਾਹਰ ਨਿਕਲ ਕੇ ਦੇਖੋ ਤੁਸੀਂ ਕਿੰਨੀ ਧੁੱਪ ਆ ਯਾਰ। ਹੈ ਉੱਥੇ ਮੱਚ ਕੇ ਸਾਡੇ ਨਿੱਕੇ ਨਿੱਕੇ ਬੱਚੇ ਹੈ ਨੰਗੇ ਪੈਰਾਂ ਦੇ ਉੱਤੇ ਕੰਮ ਕਰਨ ਤੇ ਸਾਡੀ ਦਿਹਾੜੀ ਮਜ਼ਦੂਰ ਤੋਂ ਵੀ ਘੱਟ ਯਾਰ। ਹੰਸਰਾਜ ਨੂੰ ਸਵਾਲ ਪੁੱਛ ਲਿਆ ਕਿ ਕਹਿੰਦਾ ਤੇ ਦਿਹਾ- ਮਜ਼ਦੂਰੀ ਕੀ ਚੱਲਦੀ ਹੈ, ਦਿਹਾੜੀ ਕੀ ਚੱਲਦੀ ਹੈ? ਕਹਿੰਦਾ ਮੈਂ ਕਿ ਮੈਂ ਮੈਨੇਜਰ ਲੱਗਾ ਆ।
ਜੇ ਤੈਨੂੰ ਸਾਡੀਆਂ ਲੋੜਾਂ ਨਹੀਂ ਪਤਾ, ਇਸ ਟਾਈਮ ਤੂੜੀ ਦਾ ਭਾਅ ਕੀ ਆ ਤੇ ਤੂੜੀ ਬਣਾਉਂਦੇ ਕਿਵੇਂ ਆ, ਸਾਨੂੰ ਖੰਡ ਕਿਹੜੇ ਭਾਅ ਮਿਲਦੀ ਆ, ਸਾਨੂੰ ਕਣਕ ਕਿਹੜੇ ਭਾਅ ਮਿਲਦੀ ਆ, ਹੈਂ, ਤੇ ਜਾਂ ਗਰੀਬਾਂ ਨੂੰ ਆਟਾ ਕਿਉਂ ਦਾ ਮਿਲਿਆ ਆ, ਕਿਉਂ ਦੀ ਕਣਕ ਮਿਲੀ ਆ, ਤੇ ਜੇ ਤੈਨੂੰ ਇਹਨੂੰ ਇਹ ਨਹੀਂ ਪਤਾ ਹੈਗਾ ਗਾ ਤੇ ਫਿਰ ਤੂੰ ਖੜਾ ਕਦੇ ਇੱਥੇ ਆ ਕੇ? ਬਸ ਇਕੱਲਾ ਇਹੀ ਕਿ ਮੇਰਾ ਫਕੀਰੀ ਲਿਬਾਸ ਪਾਇਆ ਆ, ਉਹਦਾ ਪੰਜਾਬ 'ਚ ਵੀਹ ਤੁਰੇ ਫਿਰਦੇ ਆ, ਜਿਹਨੂੰ ਲੋਕ ਕਹਿੰਦੇ ਮੰਦਬੁੱਧੀ ਆ ਜੀ। ਉਹ ਗੁਰੂ ਗ੍ਰੰਥ ਸਾਹਿਬ ਦੇ ਪਾਸੇ ਜਾਂਦਾ ਹਰ ਬੰਦਾ ਮੰਦਬੁੱਧੀ ਆ, ਨਾ ਆਪਣੀ ਭੈਣ ਨੂੰ ਫੜਦਾ, ਨਾ ਆਪਣੀ ਮਾਂ ਨੂੰ ਫੜਦਾ, ਨਾ ਆਪਣੀ ਭਰਜਾਈ ਨੂੰ ਫੜਦਾ, ਸਿੱਧਾ ਜਾ ਕੇ ਗੁਰੂ ਸਾਹਿਬ ਦਾ ਰੁਮਾਲਾ ਚੱਕਦਾ ਤੇ ਅੰਗ ਪਾੜ ਦਿੰਦਾ ਵਿੱਚੋਂ, ਤੇ ਪਰਿਵਾਰ ਆਉਂਦਾ ਇੱਕ ਮੰਦਬੁੱਧੀ ਆ। ਇਹ ਵੋਟਾਂ ਦੇ ਮੁੱਦੇ ਬਣ ਕੇ ਬਹਿ ਗਏ ਨਾ ਯਾਰ। ਇਹ ਦੇਖੋ ਜੀ, ਚੁਰਾਸੀ ਦਾ ਇਨਸਾਫ ਵੋਟਾਂ ਦਾ ਮੁੱਦਾ ਬਣ ਗਿਆ ਹੈ, ਸਾਡੇ ਨਸਲਕੁਸ਼ੀ ਹੋਈ ਵੋਟਾਂ ਦਾ ਮੁੱਦਾ ਬਣ ਗਿਆ ਕਿ ਯਾਰ ਕਤਲੇਆਮ ਕੀਤਾ ਸਾਡਾ ਹੈ। ਇਹ ਦੰਗੇ ਦੰਗੇ ਕੀ ਸਾਨੂੰ ਦੱਸਦੇ ਦੱਸ ਕੇ ਕਹਿੰਦੇ ਦੰਗੇ ਤਾਂ ਤਾਂ ਸੀ ਜੇ ਪੰਜਾਬ ਦੇ ਵਿੱਚ ਵੀ ਉਹੀ ਮਾਹੌਲ ਹੁੰਦਾ। ਦੇਖੋ ਕਿੰਨਾ ਕੋਈ ਸਿੱਖਾਂ ਨੇ ਝੱਲਿਆ ਦਿੱਲੀ ਦੇ ਵਿੱਚ, ਤੇ ਪੰਜਾਬ 'ਚ ਕਿਸੇ ਹਿੰਦੂ ਭੈਣ ਭਰਾ ਨੂੰ ਝਰੀਟ ਤੱਕ ਨਹੀਂ ਆਉਣ ਦਿੱਤੀ। ਹਜੇ ਪਿਛਲੇ ਸਾਲਾਂ ਦੀ ਗੱਲ ਆ, ਦਿੱਲੀ ਵਿੱਚ ਕੇਸਰੀ ਨਿਸ਼ਾਨ ਚੜਾ ਕੇ ਆਏ ਆ, ਲੋਕੀ ਪਿੱਟ ਪਿੱਟ ਕੇ ਮਰ ਗਏ ਉੱਥੇ। ਦੱਸੋ ਕਿਸੇ ਦੀ ਮੂੰਗਫਲੀ ਚੋਰੀ ਹੋਈ ਆ? ਹੈ ਨਹੀਂ ਤਾਂ ਆਮ ਸ਼ਹਿਰਾਂ 'ਚ ਆਮ ਦੇਖਿਆ ਆਪਾਂ, ਜਦੋਂ ਕਦੇ ਇਹਦਾ ਮਾਹੌਲ ਬਣਦਾ ਆ, ਬਲਾਤਕਾਰ ਹੁੰਦੇ ਆ, ਅੱਗਾਂ ਲੱਗਦੀਆਂ। ਥਾਣਾ ਸਾੜਤਾ ਨੂੰਹ ਦੇ ਵਿੱਚ, ਥਾਣਾ ਸਾੜਤਾ, ਦੋ ਪੁਲਿਸ ਵਾਲੇ ਸਾੜਤੇ, ਹਜ਼ਾਰਾਂ ਗੱਡੀਆਂ ਸਾੜਤੀਆਂ। ਭਰਾਵੋ ਦੱਸੋ ਕਿਹੜੀ ਐਨਐਸਏ ਲੱਗੀ ਉੱਥੇ? ਅਸੀਂ ਬਲੀ ਦੇ ਬੱਕਰੇ ਬਣੇ ਆ। ਮੈਂ ਪਹਿਲਾਂ ਵੀ ਕਹਿੰਦਾ ਕਿ ਮੈਂ ਕੋਈ ਅੰਮ੍ਰਿਤਪਾਲ ਦਾ ਕੋਈ ਦਾ ਸਪੋਰਟਰ ਨਹੀਂ ਕੱਟਣਾ ਹੈਗਾ, ਕਈ ਗੱਲਾਂ ਮੇਰੇ ਉਹਦੇ ਮਤਭੇਦ ਆ, ਪਰ ਜਿਹੜਾ ਸਾਡਾ ਹੱਕ ਆ, ਜਿਹਦੇ ਵੱਲ ਤੁਰੇ ਫਿਰਦੇ ਆ, ਜਿਹੜਾ ਸਾਡਾ ਬਾਬਾ ਗੱਲ ਕਹਿੰਦਾ ਸੀਗਾ ਕਿ ਸਾਨੂੰ ਪਹਿਲਾਂ ਬਰਾਬਰ ਦੇ ਸ਼ਹਿਰੀ ਤਾਂ ਮੰਨੋ, ਮੰਨਣਾ ਕਹਿੰਦੇ ਨੇ ਬਾਈ, ਇਹਨਾਂ ਨੇ ਬਣਾਉਣਾ ਸੀ ਨਾ ਜਿਹੜੇ ਆਪਾਂ ਚੁਣ ਚੁਣ ਕੇ ਭੇਜਦੇ ਆ। ਹੈ ਅੰਮ੍ਰਿਤਸਰ ਦਾ ਐਲਾਨਨਾਮਾ ਪਤਾ ਨਹੀਂ ਕਿੱਥੇ ਦੱਬ ਕੇ ਰੱਖਤਾ ਵੀਰੋ ਇਹਨਾਂ ਨੇ। ਕੋਈ ਗੱਲ ਸੁਣੀ ਕਿਤੇ ਆਪਾਂ? ਅੱਜ ਨਵੀਂ ਪੀੜ੍ਹੀ ਆ, ਦੱਸੇ ਮੈਨੂੰ ਕਿ ਅੰਮ੍ਰਿਤਸਰ ਦਾ ਐਲਾਨ ਹੈਗਾ ਤਾਂ ਉਹਨਾਂ ਤੋਂ ਮੈਂ ਵੀ, ਪਰ ਚਲੋ ਭਰਾਵਾਂ ਦਾ ਧੰਨਵਾਦ ਆ, ਕਦੇ ਪੜ੍ਹਨ ਨੂੰ ਭੇਜ ਦਿੰਦੇ ਕੁਛ ਨਾ ਕੁਛ। ਦੱਸੋ ਮੈਨੂੰ ਕੌਣ ਕਿਹਨੂੰ ਚੇਤੇ ਆ ਕਿ ਕੀ ਕੀ ਮੰਗਾਂ ਸਾਡੀਆਂ ਹੈ। ਸਾਡੇ ਅਨੰਦਪੁਰ ਸਾਹਿਬ ਦਾ ਮਤਾ ਉਹ ਬਣਾ ਕੇ ਝੂਠਾ ਜਿਹਾ ਇੱਕ ਉਹ ਮਲਪਾ ਇਹਨਾਂ ਨੇ ਕਮਿਸ਼ਨ ਬਣਾਇਆ ਇੱਕ, ਤੇ ਉਹਦੇ ਬਾਅਦ ਸਾਰਾ ਕੁਝ ਨੱਪ ਨਪਾ ਕੇ ਤੇ ਜਿਹੜੀ ਮੰਗ ਆਪਾਂ ਨੂੰ ਛੂਟ ਕਰਦੀ ਸੀਗੀ, ਪਾਣੀ ਚਾਹੀਦਾ ਸੀ, ਪਾਣੀ ਲੈ ਕੇ ਤਿੰਨ ਤਿੰਨ ਕਾਲਮ ਪਾਤੇ ਵਿੱਚ ਕਿ ਆਹ ਮੰਨੇ ਆ, ਆਹ ਮੰਨੇ ਆ। ਤੇ ਸਾਡੇ ਹੈ ਸਾਡੇ ਕੋਲ ਇੱਕੋ ਕਹਿੰਦਾ ਜੀ ਉਹ ਮਾੜਾ ਕੋ ਸਾਨੂੰ ਜਦੋਂ ਰਾਜਪਾਲ ਲਾਉਂਦੇ ਆ, ਮਾੜਾ ਕੋ ਮੁੱਖ ਮੰਤਰੀ ਨੂੰ ਪੁੱਛ ਲਿਆ ਕਰੋ ਜੀ ਫਲਾਨਾ। ਉਹ ਭਰਾਵੋ, ਡੀਜੀਪੀ ਉਹ ਲਾਉਣ, ਚੀਫ ਸੈਕਟਰੀ ਉਹ ਲੈਣ, ਤੇ ਸਾਡੇ ਬਾਹਲੇ ਚਿਰ ਜਿਹੜੇ ਮੁੱਖ ਮੰਤਰੀ ਬਣੇ ਆ ਸਭ ਉੱਥੋਂ ਲੱਗੇ ਦਿੱਲੀ ਤੋਂ। ਅਸੀਂ ਕਾਹਦੀਆਂ ਵੋਟਾਂ ਪਾਉਣੇ ਆ? ਸਾਡੀ ਕਾਹਦੀ ਆਜ਼ਾਦੀ ਆ? ਮਰ ਗਏ, ਫਾਂਸੀਆਂ ਤੇ ਚੜ੍ਹ ਗਏ, ਕਾਲੇ ਪਾਣੀ ਸਜ਼ਾਵਾਂ ਕੱਟਣ ਸਾਡੇ ਲੋਕ, ਤੇ ਕੁਰਸੀਆਂ ਤੇ ਬਹਿ ਕੇ ਸਾਨੂੰ ਛਿੱਤਰ ਮਾਰਨ, ਤੇ ਨਾਲੇ ਉਲਟਾ ਜਦੋਂ ਸਾਨੂੰ ਇਹ ਤਾਂ ਕੱਲ੍ਹ ਦੀ ਸ਼ਾਮ ਦੀ ਵੇਖ ਲਓ ਯਾਰ, ਮੈਂ ਬਾਹਲੀ ਦੂਰ ਦੀ ਗੱਲ ਨਹੀਂ ਕਰਦਾ, ਕੱਲ੍ਹ ਸ਼ਾਮ ਨੂੰ ਸੇਮ ਪ੍ਰੋਸੈਸ ਕੇਜਰੀਵਾਲ ਨੂੰ ਕਿਹਾ ਤੂੰ ਵੀ ਆ, ਕੀ ਕੀਤਾ ਕੇਜਰੀਵਾਲ ਨੇ? ਕੀ ਕੀਤਾ ਆ? ਲੋਕਾਂ ਨੂੰ ਭੁੱਲ ਲੱਗਦੇ ਹੈ। ਤੇ ਚਲੋ ਉਹਨੂੰ ਤਾਂ ਕਹਿੰਦਾ ਉਹ ਜਾ ਕੇ ਪ੍ਰਚਾਰ ਕਰ ਲਾ, ਜਿਹੜੇ ਪ੍ਰਚਾਰ ਸਾਰੇ ਦੇਸ਼ ਦਾ ਵੋਟਾਂ ਪੈ ਗਈਆਂ, ਆ ਰਹਿ ਗਈ ਇੱਕ ਸੌ ਅੱਸੀ, ਵੀਹ ਸੀਟਾਂ ਰਹਿ ਗਈਆਂ ਸਾਰੀਆਂ, ਇਹਨਾਂ ਦਾ ਕੀ ਪ੍ਰਚਾਰ ਕਰ ਲੂਗਾ ਉਹ? ਤੇ ਨਾਲੇ ਪ੍ਰਚਾਰ ਕਰਨਾ ਕੋਈ ਕੇਜਰੀਵਾਲ ਬਹੁਤ ਧਰਮਾਤਮਾ ਵੀ ਜਾਂ ਵੀ ਬਹੁਤ ਉਹਦੇ ਪ੍ਰਚਾਰ ਨਾਲ ਭਾਈ ਜਿੱਤ ਹੀ ਜਾਣਾ ਉਹਨਾਂ ਨੇ। ਇੱਥੇ ਕੇਜਰੀਵਾਲ ਇੱਥੇ ਸੀਗਾ, ਰਾਜਸਥਾਨ ਉਹ ਹਾਰੇ, ਐਮਪੀ ਉਹ ਹਾਰੇ, ਗੁਜਰਾਤ ਉਹ ਹਾਰੇ ਹੈ, ਛੱਤੀਸਗੜ੍ਹ ਉਹ ਹਾਰੇ ਆ, ਹੋਰ ਕਿੰਨੇ ਸਟੇਟ ਉਹ ਹਾਰੇ ਆ ਉਹਦੇ ਹੁੰਦਿਆਂ ਬਾਹਰ। ਪਰ ਜਦੋਂ ਸਾਡਾ ਆਪਣੇ ਲੋਕਾਂ ਨੇ ਕਦੇ ਹੁਣ ਕੱਲ੍ਹ ਦੀ ਮੈਂ ਨਹੀਂ ਵੇਖਿਆ ਕਿਸੇ ਬੰਦੇ ਨੇ ਕਿਹਾ ਹੋਵੇ ਕਿ ਭਾਈ ਇਹਨੂੰ ਜ਼ਮਾਨਤ ਕਿਉਂ ਆ ਤੇ ਸਾਡੇ ਨੂੰ ਜ਼ਮਾਨਤ ਕਿਉਂ ਨਹੀਂ ਗੀ। ਬਾਈ ਇੱਕੋ ਗੱਲ ਚੇਤੇ ਆ ਵੀ ਹਾਂ ਭਾਈ ਸਿਮਰਨਜੀਤ ਸਿੰਘ ਮਾਨ ਜਿਤਾਇਆ ਸੀ, ਉਹ ਬਾਹਰ ਆ ਗਿਆ ਸੀਗਾ। ਚਲੋ ਮੰਨ ਵੀ ਲੈਣਾ ਤੁਹਾਡੀ ਗੱਲ ਨੂੰ, ਸਿਮਰਨਜੀਤ ਸਿੰਘ ਮਾਨ ਜਿੱਤ ਕੇ ਬਾਹਰ ਆ ਗਿਆ, ਉਹ ਤਾਂ ਬਾਕੀ ਹੋਰ ਵੀ ਖੜੇ ਸੀਗੇ, ਉਹ ਵੀ ਜਿੱਤ ਕੇ ਬਾਹਰ ਆ ਗਏ। ਹੁਣ ਇੱਧਰ ਪ੍ਰਧਾਨ ਮੰਤਰੀ ਬਾਜੇਕੇ ਵਾਲਾ, ਉਹ ਕਿਵੇਂ ਬਾਹਰ ਆਊਗਾ ਫਿਰ? ਫਿਰ ਦੂਜੇ ਜਿਹੜੇ ਉਹ ਬੜੇ ਕੁਲਵੰਤ ਰਾਊ, ਉਹ ਕਿਵੇਂ ਬਾਹਰ ਆਊਗਾ? ਹੈਂ, ਗੁਰਮੀਤ ਬੁੱਕਲਾ, ਉਹ ਕਿਵੇਂ ਬਾਹਰ ਆਊਗਾ? ਉਹ ਬਾਬਾ ਬਸੰਤ ਆ, ਉਹ ਫਿਰ ਕਿਵੇਂ ਬਾਹਰ ਆਊਗਾ? ਫਿਰ ਜਾਂ ਤਾਂ ਸਾਰਿਆਂ ਨੂੰ ਇਲੈਕਸ਼ਨ ਲਾ ਦਿਓ, ਫਿਰ ਪਤਾ ਲੱਗੇ। ਪਰ ਇਹਨਾਂ ਦੇ ਹੁਣ ਮੈਨੂੰ ਤਾਂ ਹੁਣ ਤੱਕ ਇਹ ਨਹੀਂ ਸਮਝ ਆਈ ਸਾਡੇ ਲੋਕਾਂ ਦੀ ਕਿ ਜੀ ਸੰਨੀ ਕਹਿੰਦੇ ਉਹ ਨਾ ਇਲੈਕਸ਼ਨ ਲੜੇ ਉੱਥੋਂ, ਠੀਕ ਹੈ, ਕਿਉਂ ਲੜੇ ਭਾਈ ਯਾਰ? ਮੈਂ ਜਿੱਥੇ ਅੰਮ੍ਰਿਤਪਾਲ ਦੀ ਗੱਜ ਕੇ ਸਪੋਰਟ ਕਰਦਾ, ਮੈਂ ਉਹਨਾਂ ਬਾਕੀ ਲੋਕਾਂ ਨੂੰ ਵੀ ਕਹਿੰਦਾ ਆ, ਚਾਹੇ ਭਾਈ ਸਰਬਜੀਤ ਸਿੰਘ ਆ, ਭਾਈ ਉਹ ਵੀ ਪੰਥਕ ਚਿਹਰਾ, ਉਹਦੀ ਵੀ ਗੱਲ ਕਰੋ ਯਾਰ। ਹੈਂ, ਸੰਨੀ ਨੇ ਸਾਡੇ ਮਗਰੋਂ ਗੰਦਾ ਸੂਰ ਲਾਹਿਆ, ਉਹਦੀ ਵੀ ਗੱਲ ਕਰੋ ਯਾਰ। ਇਲੈਕਸ਼ਨ ਫਿਰ ਆਜ਼ਾਦੀ ਕਾਹਦੀ ਆ? ਫਿਰ ਫਿਰ ਪੰਥਕ, ਫਿਰ ਪੰਥ ਇਹ ਹੈ ਕਿ ਕਿ ਮੰਨ ਲਓ ਵੀ ਮੈਂ ਮਸ਼ਹੂਰ ਹੋ ਗਿਆ, ਮੈਨੂੰ ਬਾਹਰੋਂ ਸਪੋਰਟ ਆ, ਮੈਂ ਅੰਮ੍ਰਿਤਪਾਲ ਨੂੰ ਕਹਿ ਦੇਣਾ ਸਿੱਧਾ ਹੀ ਕਿ ਫਿਰ ਉਹ ਇਕੱਲੇ ਪੰਥਕ ਹੋ ਗਏ ਯਾਰ।